ਸਤਿ ਸ੍ਰੀ ਅਕਾਲ ਦੋਸਤੋ, ਸੱਤਾਧਾਰੀ ਆਮ ਆਦਮੀ ਪਾਰਟੀ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਇੱਕ ਅਹਿਮ ਮੀਟਿੰਗ ਜਿਹੜੀ ਹੈ ਉਹ ਹੋਣ ਜਾ ਰਹੀ ਹੈ, ਜਿਸ ਦੇ ਵਿੱਚ ਬਹੁਤ ਸਾਰੇ ਜਿਹੜੇ ਮੁੱਦੇ ਹੋਣਗੇ ਉਹਨਾਂ ਤੇ ਵੀ ਵਿਚਾਰ ਕੀਤਾ ਜਾਏਗਾ, ਪਰ ਜਿਹੜਾ ਫੋਕਸ ਹੋਏਗਾ ਉਹ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨੂੰ ਲੈ ਕੇ ਹੀ ਇਹਦੇ ਵਿੱਚ ਰਣਨੀਤੀਆਂ ਜਿਹੜੀਆਂ ਉਹ ਤੈਅ ਕੀਤੀਆਂ ਜਾਣਗੀਆਂ। ਔਰ ਇਹ ਵੀ ਦੱਸਿਆ ਜਾ ਰਿਹਾ ਕਿ ਜਿਹੜਾ ਸੈਸ਼ਨ ਬੁਲਾਇਆ ਜਾਣਾ ਹੈ ਉਸ ਦੇ ਵਿੱਚ ਉਹਦੀ ਜਿਹੜੀ ਰਣਨੀਤੀ ਹੈ ਉਹ ਵੀ ਤੈਅ ਕੀਤੀ ਜਾ ਰਹੀ ਹੈ। ਨਾਲ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਬਹੁਤ ਕੁਝ ਵੱਡੇ ਐਲਾਨ ਵੀ ਜਿਹੜੇ ਹੈ ਉਹ ਵੀ ਸੁਣਨ ਨੂੰ ਮਿਲ ਸਕਦੇ ਹੈ ਇਸ ਮੀਟਿੰਗ ਤੋਂ ਬਾਅਦ, ਜਿਵੇਂ ਕਿ ਪੰਜਾਬ ਦੇ ਵਿੱਚ ਔਰਤਾਂ ਦੇ ਖਾਤੇ ਦੇ ਵਿੱਚ ਜਿਹੜਾ ਇੱਕ ਹਜ਼ਾਰ ਰੁਪਇਆ ਸੀ ਉਹ ਅਜੇ ਤੱਕ ਸ਼ੁਰੂ ਨਹੀਂ ਕੀਤਾ ਗਿਆ ਸੀ। ਬਹੁਤ ਸਾਰੇ ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਹੈ ਕਿ ਬਹੁਤ ਸਾਰੀਆਂ ਕਿਆਸ ਅਰਾਈਆਂ ਲਗਾਈਆਂ ਜਾ ਰਹੀਆਂ ਕਿ ਇਸ ਮੀਟਿੰਗ ਤੋਂ ਬਾਅਦ ਉਸ ਦਾ ਜਿਹੜਾ ਐਲਾਨ ਹੈ ਉਹ ਵੀ ਕੀਤਾ ਜਾ ਸਕਦਾ। ਇਸੇ ਤਰੀਕੇ ਨਾਲ ਬੁਢਾਪਾ ਪੈਨਸ਼ਨ ਦੇ ਵਿੱਚ ਸੁਣਿਆ ਜਾ ਰਿਹਾ ਸੀ ਕਿ ਵਾਧਾ ਜਿਹੜਾ ਕੀਤਾ ਜਾਣਾ ਹੈ, ਹੋ ਸਕਦਾ ਇਸ ਮੀਟਿੰਗ ਤੋਂ ਬਾਅਦ ਉਸ ਦੇ ਉੱਪਰ ਵੀ ਕੋਈ ਐਲਾਨ ਹੋ ਜਾਵੇ। ਇਸ ਦੇ ਨਾਲ ਹੀ ਜੋ ਪਿਛਲੇ ਦਿਨੀਂ ਹੜ੍ਹ ਆਏ ਸਨ, ਉਹਦੇ ਵਿੱਚ ਬਹੁਤ ਸਾਰੇ ਹਲਕਿਆਂ ਦੇ ਵਿੱਚ ਜਿਹੜੇ ਵਿਕਾਸ ਕੰਮ ਹੋ ਰਹੇ ਹੈ ਉਹਨਾਂ ਦੇ ਉੱਪਰ ਵੀ ਡਿਸਕਸ ਹੋ ਸਕਦਾ ਹੈ। ਇਸ ਦੇ ਨਾਲ ਹੀ ਜੋ ਸੈਂਟਰ ਸਰਕਾਰ ਨੇ ਮਨਰੇਗਾ ਸਕੀਮ ਜਿਹੜੀ ਹੈ ਉਹਦੇ ਵਿੱਚ ਬਦਲਾਅ ਕੀਤਾ ਹੈ, ਉਸ ਨੂੰ ਲੈ ਕੇ ਜਿਹੜਾ ਕੱਲ੍ਹ ਸੈਸ਼ਨ ਸੱਦਿਆ ਜਾਣਾ ਹੈ ਕਿ ਸਰਕਾਰ ਨੇ ਇਹ ਆਪਣਾ ਵਿਰੋਧ ਦਰਜ ਕਰਾਇਆ ਇਸ ਦੇ ਵਿੱਚ, ਕਿਉਂਕਿ ਉਸ ਦੇ ਵਿੱਚ ਜਿਹੜੀ ਹੁਣ ਲੋਕਾਂ ਕੰਮ ਕਰਨ ਵਾਲੇ ਜਿਹੜੇ ਮਜ਼ਦੂਰ ਨੇ ਉਹਨਾਂ ਨੂੰ ਜਿਹੜੀ ਪੇਮੈਂਟ ਦੀ ਦਰ ਹੈ ਪਹਿਲਾਂ ਸਾਰੀ ਕੇਂਦਰ ਸਰਕਾਰ ਆਪਣੇ ਕੋਲੋਂ ਪੇ ਕਰਦੀ ਸੀ, ਪਰ ਇਸ ਸੋਧ ਬਿੱਲ ਦੇ ਵਿੱਚ ਸੱਠ ਚਾਲੀ ਦਾ ਜਿਹੜਾ ਅਨੁਪਾਤ ਦਿੱਤਾ ਗਿਆ ਹੈ ਉਹਦੇ ਨਾਲ ਰਾਜ ਸਰਕਾਰਾਂ ਦੇ ਉੱਪਰ ਜਿਹੜਾ ਬੋਝ ਹੈ ਉਹ ਵਧਿਆ ਹੈ। ਜਿਵੇਂ ਕਿ ਕਿਸੇ ਮਜ਼ਦੂਰ ਨੂੰ ਜੇਕਰ ਸੌ ਰੁਪਇਆ ਦੇਣਾ ਸੀ ਤਾਂ ਪਹਿਲਾਂ ਉਹ ਸੌ ਦਾ ਸੌ ਸੈਂਟਰ ਸਰਕਾਰ ਵੱਲੋਂ ਦਿੱਤਾ ਜਾਂਦਾ ਸੀ, ਹੁਣ ਇਸ ਦੇ ਵਿੱਚ ਸੱਠ ਰੁਪਏ ਸੈਂਟਰ ਸਰਕਾਰ ਦੇਗੀ ਅਤੇ ਚਾਲੀ ਰੁਪਏ ਜਿਹੜੇ ਨੇ ਉਹ ਰਾਜ ਸਰਕਾਰ ਦੇਵੇਗੀ, ਜਿਸ ਨੂੰ ਲੈ ਕੇ ਪ੍ਰਧਾਨ ਮੰਤਰੀ ਸਾਹਿਬ ਨੇ ਉਹ ਬਿੱਲ ਦੋਵਾਂ ਸਦਨਾਂ ਦੇ ਵਿੱਚੋਂ ਪਾਸ ਕਰਵਾ ਲਿਆ ਹੈ, ਲਾਗੂ ਹੋ ਚੁੱਕਿਆ ਹੈ। ਉਸ ਨੂੰ ਲੈ ਕੇ ਮੁੱਖ ਮੰਤਰੀ ਸਾਹਿਬ ਵੱਲੋਂ ਸੈਸ਼ਨ ਬੁਲਾਇਆ ਗਿਆ ਹੈ ਕਿ ਇਸ ਤਰੀਕੇ ਦੇ ਨਾਲ ਹਰੇਕ ਸਟੇਟ ਦੇ ਉੱਪਰ ਜਿਹੜਾ ਉਹ ਬੋਝ, ਖਜ਼ਾਨੇ ਦੇ ਉੱਪਰ ਬੋਝ ਵਧੇਗਾ, ਜਿਸ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਰਾਜ ਸਰਕਾਰਾਂ ਪਹਿਲਾਂ ਹੀ ਕਾਫੀ ਜ਼ਿਆਦਾ ਵਿੱਤੀ ਸੰਕਟ ਦਾ ਜਿਹੜਾ ਸਾਹਮਣਾ ਕਰ ਰਹੀਆਂ, ਪਰ ਜੇਕਰ ਇਹ ਇਸੇ ਤਰੀਕੇ ਨਾਲ ਬਿੱਲ ਜਿਹੜਾ ਇਹ ਲਾਗੂ ਕੀਤਾ ਜਾਂਦਾ ਤਾਂ ਰਾਜ ਸਰਕਾਰਾਂ ਹੋਰ ਕਰਜ਼ੇ ਦੇ ਵਿੱਚ ਕਹਿ ਸਕਦੇ ਹਾਂ ਜਾਂ ਇਹ ਕਹਿ ਸਕਦੇ ਹਾਂ ਕਿ ਵਿੱਤੀ ਜਿਹੜਾ ਸੰਕਟ ਹੈ, ਉਹਦਾ ਸਾਹਮਣਾ ਕਰਨਾ ਅੱਗੇ ਜਾ ਕੇ ਹੋਰ ਪਵੇਗਾ। ਪਰ ਇਸ ਦੇ ਨਾਲ ਹੀ ਹੋਰ ਜੋ ਭਖਦੇ ਮਸਲੇ ਹੈ, ਜਿਨ੍ਹਾਂ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਹੈ ਜਾਂ ਹੋਰ ਬਹੁਤ ਸਾਰੇ ਜੋ ਪੰਜਾਬ ਇਸ ਵਕਤ ਹਾਲਾਤਾਂ ਚੋਂ ਲੰਘ ਰਿਹਾ ਹੈ, ਦੱਸਿਆ ਇਹ ਜਾ ਰਿਹਾ ਕਿ ਇਹਨਾਂ ਸਾਰਿਆਂ ਮੁੱਦਿਆਂ ਦੇ ਉੱਪਰ ਇਸ ਮੀਟਿੰਗ ਦੇ ਵਿੱਚ ਜਿਹੜੀ ਹੈ ਅਹਿਮ ਚਰਚਾ ਹੋਣ ਦੀ ਸੰਭਾਵਨਾ ਹੈ। ਪਰ ਜੋ ਕੱਲ੍ਹ ਸੈਸ਼ਨ ਬੁਲਾਇਆ ਜਾਣਾ ਹੈ, ਉਸ ਦੇ ਵਿੱਚ ਕਿਸ ਤਰੀਕੇ ਦਾ ਆਪਣਾ ਪੱਖ ਜਿਹੜਾ ਉਹ ਸਰਕਾਰ ਨੇ ਕੱਲ੍ਹ ਰੱਖਣਾ ਹੈ, ਉਸ ਦੇ ਉੱਪਰ ਜ਼ਿਆਦਾ ਫੋਕਸ ਰਹੇਗਾ, ਉਸ ਦੇ ਉੱਪਰ ਰਣਨੀਤੀ ਵੀ ਬਣੇਗੀ, ਕਿਉਂਕਿ ਮਨਰੇਗਾ ਬੇਸ਼ੱਕ ਉਸ ਦੇ ਵਿੱਚ ਪਾਰਦਰਸ਼ਤਾ ਨੂੰ ਲੈ ਕੇ ਸੈਂਟਰ ਸਰਕਾਰ ਵੱਲੋਂ ਇਹ ਦੱਸਿਆ ਗਿਆ ਹੈ ਕਿ ਇਹਦੇ ਵਿੱਚ ਭ੍ਰਿਸ਼ਟਾਚਾਰ ਬਹੁਤ ਜ਼ਿਆਦਾ ਹੈ, ਇਸ ਦੀ ਪਾਰਦਰਸ਼ਤਾ ਨੂੰ ਲੈ ਕੇ ਹੀ ਇਸ ਦੇ ਵਿੱਚ ਸੋਧਾਂ ਕੀਤੀਆਂ ਗਈਆਂ। ਸੌ ਦਿਨ ਤੋਂ ਇੱਕ ਸੌ ਪੱਚੀ ਦਿਨ ਦਾ ਸਮਾਂ ਵੀ ਇਹਦੇ 'ਚ ਵਧਾਇਆ ਗਿਆ ਹੈ। ਪਰ ਸਿਰਫ ਰਾਜ ਸਰਕਾਰ ਵੱਲੋਂ ਇਹ ਇਹ ਗੱਲ ਕਹੀ ਜਾ ਰਹੀ ਹੈ ਕਿ ਇਹਦੇ ਵਿੱਚ ਜਿਹੜਾ ਚਾਲੀ ਪਰਸੈਂਟ ਦਾ ਜਿਹੜਾ ਯੋਗਦਾਨ ਰਾਜ ਸਰਕਾਰਾਂ ਦੇ ਉੱਪਰ ਪਾਇਆ ਗਿਆ ਉਸ ਨੂੰ ਲੈ ਕੇ ਸਾਡਾ ਵਿਰੋਧ ਹੈ, ਕਿਉਂਕਿ ਸੰਕਟ ਦੇ ਵਿੱਚ, ਵਿੱਤੀ ਸੰਕਟ ਦਾ ਪਹਿਲਾਂ ਹੀ ਰਾਜ ਸਰਕਾਰਾਂ ਸਾਹਮਣਾ ਕਰ ਰਹੀਆਂ, ਸੈਂਟਰ ਸਰਕਾਰ ਹੋਰ ਇਸ ਤਰ੍ਹਾਂ ਦਾ ਜਿਹੜਾ ਬੋਝ ਹੈ ਉਹ ਰਾਜ ਸਰਕਾਰਾਂ ਦੇ ਉੱਪਰ ਨਾ ਥੋਪੇ। ਧੰਨਵਾਦ।